ਜਿੱਥੇ ਗੈਂਗਸਟਰ ਫਰੌਤੀਆਂ ਮੰਗਦੇ ਆ, ਕਤਲ ਕਰਦੇ ਆ ਵੱਡੇ ਲੋਕਾਂ ਤੋਂ, ਉੱਥੇ ਦੂਜੇ ਪਾਸੇ ਜਿਹੜੇ ਆਮ ਸਧਾਰਨ ਲੋਕ ਹੈ, ਦਿਹਾੜੀਦਾਰ ਹੈ, ਕੋਈ ਈ ਰਿਕਸ਼ਾ ਚਲਾਉਣ ਵਾਲਾ, ਕੋਈ ਸਬਜ਼ੀ ਵੇਚਣ ਵਾਲਾ ਹੈ, ਉਹਨਾਂ ਦੇ ਹਾਲਾਤ ਉੱਥੇ ਉਹਨਾਂ ਦੇ ਹਾਲਾਤ ਇਹ ਹੈ ਕਿ ਉਹ ਵੀ ਨਹੀਂ ਬਖਸ਼ੇ ਜਾ ਰਹੇ।
ਦੋ ਸਵਾਰ ਆਈ ਗੱਡੀ ਦੇ ਮਗਰੋਂ ਜੀ, ਆਉਂਦੇ ਸਾਰ ਹੀ ਮੈਨੂੰ ਹੀ ਧੱਕੇ ਨਾਲ ਹੀ ਗੱਡੀ 'ਚ ਬਹਾਉਣ ਲੱਗੇ ਜੀ।
ਹੂੰ
ਪਹਿਲਾਂ ਤਾਂ ਮੈਂ ਬੈਠਾ ਨਾ ਜੀ, ਅਤੇ ਬਾਅਦ 'ਚ ਕਹਿੰਦੇ ਆ ਜੀ ਸੀ ਸਟਾਫ ਵਾਲੇ ਆ, ਚੱਲ ਅੰਦਰ ਬਹਿ, ਚਾਰ ਹਜ਼ਾਰ ਰੁਪਈਆ ਜੀ।
ਹੂੰ ਹੂੰ
ਅਤੇ ਤਲਾਸ਼ੀ ਦੇ ਦੌਰਾਨ ਇਹਨਾਂ ਨੇ ਪੈਸੇ ਕੱਢ ਕੇ ਜੇਬ 'ਚ ਪਾ ਲਏ ਜੀ ਅਤੇ ਕਹਿੰਦੇ ਹੋਰ ਕੁਛ ਕੀ ਆ ਤੇਰੇ ਕੋਲ?
ਹੂੰ
ਮੈਂ ਕਿਹਾ ਹੋਰ ਕੁਛ ਨਹੀਂ ਆ।
ਹਾਂ,
ਕਹਿੰਦੇ ਚੱਲ। ਉੱਥੋਂ ਬਾਅਦ ਮੈਨੂੰ ਲੈ ਕੇ ਪਰਾਂ ਜੀ, ਅਤੇ ਉੱਥੋਂ ਬਾਅਦ ਇਹਨਾਂ ਨੇ ਲੁੱਟ ਖੋਹ ਕਰਨ ਤੋਂ ਬਾਅਦ ਜੀ ਉੱਥੋਂ ਗੱਡੀ ਭਜਾ ਲਈ ਜੀ।
ਤੁਹਾਨੂੰ ਉਤਾਰਤਾ ਸੀ?
ਹਾਂਜੀ, ਸਾਨੂੰ ਮੈਨੂੰ ਉਹ ਸਾਹਮਣੇ ਮੋੜ 'ਤੇ ਲਾਹ ਤਾ ਜੀ।
ਅੱਛਾ।
ਇੱਥੋਂ ਭਾਇਆ ਜੀ, ਉੱਥੇ ਗੱਲਬਾਤ ਕਰਤੇ ਚ ਦੋ ਜੇਬਾਂ ਚੈੱਕ ਕੀਤੀਆਂ ਨੇ ਜਲਦੀ ਜਲਦੀ।
ਹੂੰ
ਉੱਧਰ ਜਾ ਕੇ ਨਾ ਐਂਡ 'ਤੇ ਮੈਨੂੰ ਲਾ ਕੇ ਅਤੇ ਉੱਧਰੋਂ ਉਹਨਾਂ ਨੇ ਗੱਡੀ ਭਜਾ ਲਈ।
ਕਿ ਕਬੱਡੀ ਮੈਚਾਂ 'ਚ ਗੋਲੀਆਂ ਚੱਲ ਜਾਂਦੀਆਂ, ਵੱਡਿਆਂ ਕਾਰੋਬਾਰੀਆਂ ਨੂੰ ਫਰੌਤੀਆਂ ਦੀਆਂ ਕਾਲਾਂ ਆ ਜਾਂਦੀਆਂ ਤੇ ਜਿਹੜੇ ਛੋਟੇ ਮਜ਼ਦੂਰ ਦਿਹਾੜੀਦਾਰ ਆ ਉਹਨਾਂ ਨੂੰ ਇਸ ਤਰੀਕੇ ਨਾਲ ਲੁੱਟਿਆ ਜਾਂਦਾ। ਤੁਸੀਂ ਕੰਮ ਕੀ ਕਰਦੇ ਹੋ?
ਕੰਮ ਮੈਂ ਆਟੋ ਚਲਾਉਂਦਾ ਜੀ।
ਆਟੋ ਚਲਾਉਂਦੇ ਹੋ।
ਹਾਂਜੀ।
ਮਤਲਬ ਤੁਹਾਡੇ ਕੋਲੇ ਚਾਰ ਹਜ਼ਾਰ ਰੁਪਏ, ਮਤਲਬ ਨਾਲ ਸਬਜ਼ੀ ਦਾ ਕੰਮ ਵੀ ਹੈ ਤੁਹਾਡਾ?
ਸਬਜ਼ੀ ਦਾ ਕੰਮ ਪਾਈ ਸਵੇਰੇ ਡੈਡੀ ਨਾਲ ਸਬਜ਼ੀ ਵੇਚਣ ਗਿਆ, ਸ- ਸਬਜ਼ੀ ਮੰਡੀ ਗਿਆ ਸੀ ਅਤੇ ਉੱਧਰੋਂ ਆਉਣ ਵੇਲੇ ਫਿਰ ਮੈਂ ਘਰੇ ਆਈ ਘਰੋਂ, ਫਿਰ ਮੈਂ ਇੱਧਰ ਦੁਕਾਨ 'ਤੇ ਜਾ ਰਿਹਾ ਜੀ।
ਹਾਂ।
ਅਤੇ
ਚਾਰ ਹਜ਼ਾਰ ਰੁਪਇਆ ਤੁਸੀਂ ਮਤਲਬ ਕਿੰਨੇ ਦਿਨਾਂ ਦੀ ਕਮਾਈ ਹੁੰਦੀ ਹੈ ਤੁਹਾਡੀ ਮਿਹਨਤ ਕਰਕੇ?
ਮੇਰੀ ਘੱਟ ਤੋਂ ਘੱਟ ਦਸ ਬਾਰਾਂ ਦਿਨ ਦੀ ਕਮਾਈ ਜੀ।
ਇਹਨਾਂ ਗਲੀਆਂ ਦੇ ਵਿੱਚ ਬੱਚੇ ਵੀ ਖੇਡਦੇ ਆ, ਇਹਨਾਂ ਗਲੀਆਂ ਦੇ ਵਿੱਚ ਬਜ਼ੁਰਗ ਵੀ ਬਹਿੰਦੇ ਆ, ਤਾਂ ਇਹਦਾ ਮਤਲਬ ਜੇ ਇਹ ਨੌਜਵਾਨ ਸੇਫ ਨਹੀਂ ਆ ਜਿਹਦੇ ਨਾਲ ਇਹ ਕੁਝ ਵਾਪਰ ਗਿਆ, ਕੱਲ੍ਹ ਨੂੰ ਇੱਥੋਂ ਕੋਈ ਬੱਚੇ ਨਾਲ ਵੀ ਘਟਨਾ ਵਾਪਰ ਸਕਦੀ ਹੈ, ਕੋਈ ਬਜ਼ੁਰਗ ਨਾਲ ਵੀ ਘਟਨਾ ਵਾਪਰ ਸਕਦੀ ਹੈ। ਤੁਹਾਡਾ ਘਰ ਇੱਥੋਂ ਕਿੰਨੀ ਕੁ ਦੂਰ ਹੈ?
ਆਹ ਨਾਲ ਹੀ ਘਰ ਆ ਜੀ, ਸਿਰਫ ਦੋ ਮਿੰਟ ਦਾ ਰਾਹ ਜੀ ਮੇਰੇ ਜੀ ਘਰ ਦਾ ਜੀ।
ਦੋ ਮਿੰਟ। ਮਤਲਬ ਘਰਾਂ ਤੱਕ ਪਹੁੰਚ ਗਏ ਲੁੱਟ ਖੋਹ ਕਰਨ ਵਾਲੇ।
ਹਾਂਜੀ, ਮਹੱਲੇ ਤੱਕ ਆਏ, ਹੁਣ ਇੱਥੋਂ ਅੱਗੇ ਰਹਿ ਕੀ ਗਿਆ ਜੀ, ਜਮਾਂ ਘਰ ਕੋਲੇ ਤਾਂ ਲੈ ਕੇ ਗਏ ਜੀ।
ਸਵੇਰੇ ਛੇ ਵਜੇ ਮੰਡੀ ਜਾਂਦੇ, ਸਾਡੇ ਕੋਲ ਤਿੰਨ ਚਾਰ ਹਜ਼ਾਰ ਰੁਪਇਆ ਆਮ ਹੀ ਹੁੰਦਾ ਜੀ।
ਹੂੰ
ਵੀ ਇਹ ਹੁਣ ਆਏ ਹਾਲਾਤ ਰਹੇ ਤਾਂ ਬੰਦੇ ਦਾ ਘਰੋਂ ਨਿਕਲਣਾ ਬਾਹਰ ਹੋ ਜੂ।
ਡਰ ਪੈ ਗਿਆ ਹੁਣ ਮਨ ਦੇ ਵਿੱਚ?
ਹਾਂਜੀ ਹਾਂਜੀ, ਡਰ ਹੈ ਜੀ, ਸਾਨੂੰ ਡਰ ਹੈ। ਡੇਲੀ ਅਸੀਂ ਪੰਜ ਵਜੇ ਛੇ ਵਜੇ ਮੰਡੀ ਜਾਂਦੇ ਹਾਂ ਜੀ, ਸਾਨੂੰ ਡਰ ਰਹਿੰਦਾ ਜੀ।
ਹੂੰ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਾ ਹਾਲ ਤੁਸੀਂ ਅੱਜ ਖਬਰ ਤੋਂ ਜਾਣ ਸਕਦੇ ਹੋ ਕਿ ਜਿੱਥੇ ਗੈਂਗਸਟਰ ਫਰੌਤੀਆਂ ਮੰਗਦੇ ਆ, ਕਤਲ ਕਰਦੇ ਆ ਵੱਡੇ ਲੋਕਾਂ ਤੋਂ, ਉੱਥੇ ਦੂਜੇ ਪਾਸੇ ਜਿਹੜੇ ਆਮ ਸਧਾਰਨ ਲੋਕ ਹੈ, ਦਿਹਾੜੀਦਾਰ ਹੈ, ਕੋਈ ਈ ਰਿਕਸ਼ਾ ਚਲਾਉਣ ਵਾਲਾ, ਕੋਈ ਸਬਜ਼ੀ ਵੇਚਣ ਵਾਲਾ ਹੈ, ਉਹਨਾਂ ਦੇ ਹਾਲਾਤ ਉੱਥੇ ਉਹਨਾਂ ਦੇ ਹਾਲਾਤ ਇਹ ਹੈ ਕਿ ਉਹ ਵੀ ਨਹੀਂ ਬਖਸ਼ੇ ਜਾ ਰਹੇ, ਉਹਨਾਂ ਤੇ ਵੀ ਲੁੱਟਾਂ ਖੋਹਾਂ ਲਗਾਤਾਰ ਜਾਰੀ ਨੇ। ਸਾਡੇ ਨਾਲ ਆ ਵੀਰ ਖੜਾ ਹੈ, ਫਰੀਦਕੋਟ ਦਾ ਰਹਿਣ ਵਾਲਾ ਹੈ, ਈ ਰਿਕਸ਼ਾ ਚਲਾਉਂਦਾ ਹੈ। ਇਹਦੇ ਨਾਲ ਕੱਲ੍ਹ ਜੋ ਹੋਈ ਹੈ ਉੱਥੋਂ ਇਹ ਗੱਲ ਕਲੀਅਰ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਤਮ ਹੈ ਪੰਜਾਬ ਦੇ ਵਿੱਚ, ਤੇ ਖਾਸ ਕਰਕੇ ਜਿਸ ਤਰੀਕੇ ਦੇ ਨਾਲ ਜਿਹੜੇ ਦਿਹਾੜੀਦਾਰ ਮਜ਼ਦੂਰ ਹੈ ਜਾਂ ਕਿਰਤੀ ਲੋਕ ਹੈ, ਜਿਵੇਂ ਇਹਨਾਂ ਨੂੰ ਲੁੱਟਣ ਪੈ ਗਏ ਹੈ, ਜੇ ਵੱਡੇ ਲੋਕ ਆ ਉਹਨਾਂ ਤੋਂ ਲੱਖਾਂ ਦੀਆਂ ਫਰੌਤੀਆਂ, ਜਿਹੜਾ ਗਰੀਬ ਬੰਦਾ ਉਹ ਤੋਂ ਹਜ਼ਾਰਾਂ ਦੇ ਜਿਹੜੇ ਲੁੱਟ ਖੋਹ, ਮਤਲਬ ਕੋਈ ਬੰਦਾ ਪੰਜਾਬ ਦੇ ਵਿੱਚ ਸੇਫ ਨਹੀਂ ਹੈ। ਉਸੇ ਤਰੀਕੇ ਦੀ ਘਟਨਾ ਵਾਪਰੀ ਹੈ। ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ ਜੀ?
ਦੀਪਕ ਜੀ।
ਕੀ ਕੀ ਕਿਸ ਤਰੀਕੇ ਨਾਲ ਤੁਹਾਡੇ ਨਾਲ ਕੱਲ੍ਹ ਲੁੱਟ ਖੋਹ ਹੋਈ ਹੈ ਜੀ?
ਕੱਲ੍ਹ ਜੀ ਮੈਂ ਘਰੋਂ ਆ ਰਿਹਾ ਜੀ, ਪੈਦਲ ਯਾਤਰਾ ਜੀ, ਦੁਕਾਨ 'ਤੇ ਜਾ ਰਿਹਾ ਜੀ।
ਹੂੰ ਹੂੰ
ਦੋ ਸਵਾਰ ਆਈ ਗੱਡੀ ਦੇ ਮਗਰੋਂ ਜੀ, ਆਉਂਦੇ ਸਾਰ ਹੀ ਮੈਨੂੰ ਹੀ ਧੱਕੇ ਨਾਲ ਹੀ ਗੱਡੀ 'ਚ ਬਹਾਉਣ ਲੱਗੇ ਜੀ, ਪਹਿਲਾਂ ਤਾਂ ਮੈਂ ਬੈਠਾ ਨਾ ਜੀ, ਤੇ ਬਾਅਦ 'ਚ ਕਹਿੰਦੇ ਆ ਜੀ ਸੀ ਸਟਾਫ ਵਾਲੇ ਆ, ਚੱਲ ਅੰਦਰ ਬਹਿ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਧੱਕੇ ਨਾਲ ਜੀ ਮੈਨੂੰ ਗੱਡੀ 'ਚ ਬਹਾ ਲਿਆ ਜੀ।
ਅੱਛਾ ਜੀ।
ਫਿਰ ਇੱਧਰੋਂ ਪਰਾਂ ਇਹ ਲੈ ਗਈ ਉਹਨੂੰ ਸਿੱਧਾ ਗੱਡੀ 'ਚ ਬੰਦੇ। ਬਾਅਦ 'ਚ ਕਹਿੰਦੇ ਤਲਾਸ਼ੀ ਕਰਾ ਦੀ।
ਹੂੰ
ਮੈਂ ਕਿਹਾ ਤੁਸੀਂ ਕੌਣ ਜੀ? ਮਗਰੋਂ ਇਹਨਾਂ ਨੇ ਕੋਈ ਨਕਲੀ ਆ ਕਾਰਡ ਦਿਖਾਇਆ ਜੀ ਮੁਲਾਜ਼ਮ ਵਾਲਾ ਜੀ। ਉਹ ਕਾਰਡ ਦਿਖਾ ਕੇ ਤਲਾਸ਼ੀ ਕਰਨ ਲੱਗ ਗਈ।
ਹਾਂ
ਤਲਾਸ਼ੀ ਫੋਨ ਮੇਰੇ ਨਾਲ ਇੱਕ ਪਾਸੇ ਹੀ ਚਾਰ ਹਜ਼ਾਰ ਰੁਪਈਆ ਜੀ।
ਹੂੰ
ਤੇ ਤਲਾਸ਼ੀ ਦੇ ਦੌਰਾਨ ਇਹਨਾਂ ਨੇ ਪੈਸੇ ਕੱਢ ਕੇ ਜੇਬ 'ਚ ਪਾ ਲਏ ਜੀ।
ਹੂੰ
ਤੇ ਕਹਿੰਦੇ ਹੋਰ ਕੁਛ ਕੀ ਆ ਤੇਰੇ ਕੋਲ? ਮੈਂ ਕਿਹਾ ਹੋਰ ਕੁਛ ਨਹੀਂ ਆ।
ਹਾਂ
ਕਹਿੰਦੇ ਚੱਲ। ਉੱਥੋਂ ਬਾਅਦ ਮੈਨੂੰ ਲੈ ਕੇ ਪਰਾਂ ਜੀ।
ਹੂੰ
ਤੇ ਉੱਥੋਂ ਬਾਅਦ ਇਹਨਾਂ ਨੇ ਲੁੱਟ ਖੋਹ ਕਰਨ ਤੋਂ ਬਾਅਦ ਜੀ ਉੱਥੋਂ ਗੱਡੀ ਭਜਾ ਲਈ ਜੀ।
ਤੁਹਾਨੂੰ ਉਤਾਰਤਾ ਸੀ?
ਹਾਂਜੀ, ਸਾਨੂੰ ਮੈਨੂੰ ਉਹ ਸਾਹਮਣੇ ਮੋੜ ਤੇ ਲਾਤਾ ਜੀ।
ਅੱਛਾ।
ਇੱਥੋਂ ਭਾਇਆ ਜੀ, ਉੱਥੇ ਗੱਲਬਾਤ ਕਰਤੇ ਚ- ਦੋ ਜੇਬਾਂ ਚੈੱਕ ਕੀਤੀਆਂ ਨੇ ਜਲਦੀ ਜਲਦੀ।
ਹੂੰ
ਉਧਰ ਜਾ ਕੇ ਨਾ ਐਂਡ ਤੇ ਮੈਨੂੰ ਲਾ ਕੇ ਤੇ ਉਧਰ ਉਹਨਾਂ ਨੇ ਗੱਡੀ ਭਜਾ ਲਈ ਜੀ ਮੌਕੇ ਤੇ ਹੀ।
ਹੂੰ ਤੁਸੀਂ ਕੰਮ ਕੀ ਕਰਦੇ ਹੋ?
ਕੰਮ ਮੈਂ ਆਟੋ ਚਲਾਉਂਦਾ ਜੀ।
ਆਟੋ ਚਲਾਉਂਦੇ ਹੋ।
ਹਾਂਜੀ।
ਮਤਲਬ ਤੁਹਾਡੇ ਕੋਲੇ ਚਾਰ ਹਜ਼ਾਰ ਰੁਪਏ, ਮਤਲਬ ਨਾਲ ਸਬਜ਼ੀ ਦਾ ਕੰਮ ਵੀ ਹੈ ਤੁਹਾਡਾ?
ਸਬਜ਼ੀ ਦਾ ਕੰਮ ਪਾਈ ਆ। ਸਵੇਰੇ ਡੈਡੀ ਨਾਲ ਸਬਜ਼ੀ ਵੇਚਣ ਗਿਆ, ਸ- ਸਬਜ਼ੀ ਮੰਡੀ ਗਿਆ ਸੀ ਤੇ ਉਧਰੋਂ ਆਉਣ ਵੇਲੇ ਫਿਰ ਮੈਂ ਘਰੇ ਆਈ ਕਰੋ, ਫਿਰ ਮੈਂ ਇੱਧਰ ਦੁਕਾਨ ਤੇ ਜਾ ਰਿਹਾ ਜੀ।
ਹਾਂ।
ਤੇ
ਚਾਰ ਹਜ਼ਾਰ ਰੁਪਇਆ ਤੁਸੀਂ ਅ, ਮਤਲਬ ਕਿੰਨੇ ਦਿਨਾਂ ਦੀ ਕਮਾਈ ਹੁੰਦੀ ਹੈ ਤੁਹਾਡੀ ਮਿਹਨਤ ਕਰਕੇ?
ਮੇਰੀ ਘੱਟ ਤੋਂ ਘੱਟ ਦਸ ਬਾਰਾਂ ਦਿਨ ਦੀ ਕਮਾਈ ਜੀ।
ਦਸ ਬਾਰਾਂ ਦਿਨਾਂ ਦੀ ਕਮਾਈ ਇੱਕ ਮਿੰਟ ਦੇ ਵਿੱਚ ਲੈ ਗਿਆ ਹੈ ਉਹ।
ਹਾਂਜੀ। ਹਾਂਜੀ ਹਾਂਜੀ।
ਕੀ ਲੱਗਦਾ ਤੁਹਾਡਾ ਘਰ ਇੱਥੋਂ ਕਿੰਨੀ ਕੁ ਦੂਰ ਹੈ?
ਆਹ ਨਾਲ ਹੀ ਘਰ ਆ ਜੀ, ਸਿਰਫ ਦੋ ਮਿੰਟ ਦਾ ਰਾਹ ਹੀ ਮੇਰੇ ਜੀ ਘਰ ਦਾ ਜੀ।
ਦੋ ਮਿੰਟ। ਮਤਲਬ ਘਰਾਂ ਤੱਕ ਪਹੁੰਚ ਗਏ ਲੁੱਟ ਖੋਹ ਕਰਨ ਵਾਲੇ?
ਹਾਂਜੀ, ਮਹੱਲੇ ਤੱਕ ਆਏ, ਹੁਣ ਇੱਥੋਂ ਅੱਗੇ ਰਹਿ ਕੀ ਗਿਆ ਜੀ, ਜਮਾਂ ਘਰ ਕੋਲੇ ਤਾਂ ਲੈ ਕੇ ਗਈ। ਹੁਣ ਗਲੀ ਚੋਂ ਜਾਣ ਬੰਦਾ ਤੁਰਿਆ ਜਾਵੇ, ਹੁਣ ਕੀ ਪਤਾ ਜੀ।
ਹੂੰ ਹੂੰ ਕੋਈ ਡਰ ਡੋਕਰ ਹੈ ਨਹੀਂ ਉਹਨਾਂ ਨੂੰ?
ਹੁਣ ਗੱਡੀ ਡਰ ਡੁਰ ਜਮਾਂ ਹੀ ਨਹੀਂ ਸੀ, ਇੱਧਰੋਂ ਭਾਇਆ ਜੀ, ਅਗਲੇ ਲਾਹ ਤਾ, ਉੱਥੇ ਜਾ ਕੇ ਸਾਨੂੰ ਲਾਹ ਤਾ ਜੀ। ਦੋ ਮੈਂ ਇੱਕ ਮਿੰਟ ਚ ਕਾਰਵਾਈ ਕਰਕੇ ਹੋ ਗਈ।
ਹੂੰ ਹੋ ਗਏ। ਮਤਲਬ ਪਹਿਲਾਂ ਹੁੰਦਾ ਸੀ ਵੀ ਵੱਡੇ ਲੋਕਾਂ ਨੂੰ ਫੋਨ ਆਉਂਦੇ ਆ, ਉਹਨਾਂ ਤੋਂ ਪੈਸੇ ਲੁੱਟੇ ਜਾਂਦੇ ਆ, ਵੀ ਹੁਣ ਤਾਂ ਮਜ਼ਦੂਰ ਗਰੀਬ ਬੰਦੇ ਤੋਂ ਵੀ ਲੁੱਟਣ ਲੱਗ ਗਏ।
ਹਾਂਜੀ ਹਾਂਜੀ। ਇਹ ਸਰੇਆਮ ਹੀ ਆ ਵੇਖੋ ਤੁਹਾਡੇ ਸਾਹਮਣੇ ਹੀ, ਦੋ ਮਿੰਟ 'ਚ ਪਹਿਲਾਂ ਗੱਡੀ 'ਚ ਪਾਇਆ, ਹੁਣ ਜਾਣ ਬੰਦਾ। ਇਹ ਕੈਮਰੇ ਨਾਲ ਲੱਗੇ ਹੁੰਦੇ ਤਾਂ ਇਹਨਾਂ ਨੇ ਫੜੇ ਵੀ ਨਹੀਂ ਜਾਣਾ ਜੀ। ਇਹ ਕੈਮਰੇ ਕਰਕੇ ਫੜੇ ਗਏ ਜੀ ਦੋਨੋਂ।
ਅੱਛਾ, ਦੋਨੋਂ ਫੜੇ ਗਏ ਕੈਮਰੇ।
ਹਾਂਜੀ।
ਫਿਰ ਤੁਸੀਂ ਦਰਖਾਸਤ ਦਿੱਤੀ ਸੀ?
ਦਰਖਾਸਤ ਦਿੱਤੀ ਸੀ, ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ।
ਹੂੰ
ਦੋਨੋਂ ਫੜ ਵੀ ਲਈ, ਗੱਡੀ ਸਮੇਤ ਕਾਬੂ ਵੀ ਹੋਏ ਆ ਜੀ।
ਗੱਡੀ ਸਮੇਤ ਕਾਬੂ ਵੀ ਹੋ ਗਏ, ਪਰਚਾ ਵੀ ਦਿੱਤਾ।
ਹਾਂਜੀ, ਇਹਨਾਂ ਦੇ ਪਰਚਾ ਵੀ ਦੇਤਾ ਜੀ। ਹਾਂਜੀ।
ਕਿ ਇਹ ਤੁਹਾਡਾ ਭਰਾ ਹੈ?
ਹਾਂਜੀ।
ਇਹ ਇਹ ਕ- ਕਦੋਂ ਅਹ, ਮਤਲਬ ਇਹਨੇ ਘਰ ਆ ਕੇ ਦੱਸਿਆ, ਤੁਹਾਨੂੰ ਦੱਸਿਆ ਸੀ ਜੀ?
ਇਹ ਘਰ ਨੇ ਇਹਨੇ ਮੈਨੂੰ ਫੋਨ ਕੀਤਾ ਸੀਗਾ ਜੀ ਵੀ ਐਂ ਕਰਕੇ ਮੇਰੇ ਤੋਂ ਪੈਸੇ ਖੋਹ ਲਏ ਜੀ, ਅਤੇ ਮੈਂ ਡੋਗਰ ਬਸਤੀ ਆਪਣੇ ਪੱਤਰਕਾਰ ਜੀ ਸੀਗੇ, ਉਹਨਾਂ ਕੋਲੇ ਖੜ੍ਹੇ ਸੀਗੇ ਅਤੇ ਉਹਨਾਂ ਨੇ ਫਿਰ ਮਿੰਟੋ ਮਿੰਟ ਹੀ ਸਲਾਹ ਦਿੱਤੀ, ਪੁਲਿਸ ਫੋਨ ਕੀਤਾ ਪੁਲਿਸ ਵਾਲਿਆਂ ਨੂੰ ਜੀ, ਅਤੇ ਉਹਨਾਂ ਨੇ ਨਾਲ ਦੀ ਨਾਲ ਹੀ ਕਾਰਵਾਈ ਕੀਤੀ ਅਤੇ ਵੀ ਮੰਨ ਲਓ ਤਿੰਨ ਚਾਰ ਘੰਟਿਆਂ ਦੇ ਵਿੱਚ ਬੰਦੇ ਫੜੇ ਗਏ।
ਹੂੰ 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 ਕਿੱਥੋਂ ਦੇ ਸੀ ਬੰਦੇ?
ਬੰਦੇ ਹੈਗੇ ਜੀ ਮਾਨਸਾ ਦੇ।
ਆਏ ਇੱਧਰ ਹੈ ਫਰੀਦਕੋਟ।
ਆਏ ਫਰੀਦਕੋਟ ਇੱਥੇ। ਹਾਂਜੀ।
ਮਤਲਬ ਹੁਣ ਘਰਾਂ ਤੱਕ ਪਹੁੰਚ ਗਏ ਆ ਲੁਟੇਰੇ ਹੈ?
ਘਰ ਤਾਂ ਹੀ, ਹਾਂਜੀ, ਘਰ ਤਾਂ ਹੀ। ਵੀ ਸਾਨੂੰ ਵੀ ਹੁਣ ਅਸੀਂ ਸਵੇਰੇ ਛੇ ਵਜੇ ਮੰਡੀ ਜਾਂਦੇ, ਸਾਡੇ ਕੋਲ ਤਿੰਨ ਚਾਰ ਹਜ਼ਾਰ ਰੁਪਇਆ ਆਮ ਹੀ ਹੁੰਦਾ ਜੀ।
ਹੂੰ
ਵੀ ਇਹ ਹੁਣ ਆਏ ਹਾਲਾਤ ਰਹੇ ਤਾਂ ਬੰਦੇ ਦਾ ਘਰੋਂ ਨਿਕਲਣਾ ਬਾਹਰ ਹੋ ਜੂਗਾ।
ਡਰ ਪੈ ਗਿਆ ਹੁਣ ਮਨ ਦੇ ਵਿੱਚ?
ਹਾਂਜੀ ਹਾਂਜੀ, ਡਰ ਹੈ ਜੀ, ਸਾਨੂੰ ਡਰ ਹੈ। ਡੇਲੀ ਅਸੀਂ ਪੰਜ ਵਜੇ ਛੇ ਵਜੇ ਮੰਡੀ ਜਾਂਦੇ ਹਾਂ ਜੀ, ਸਾਨੂੰ ਡਰ ਰਹਿੰਦਾ ਜੀ।
ਹੂੰ ਤੁਹਾਨੂੰ ਇਹ ਵੀ ਹੈ ਵੀ ਇਹਦਾ ਕੋਈ ਨੁਕਸਾਨ, ਜਾਨੀ ਨੁਕਸਾਨ ਵੀ?
ਹਾਂਜੀ, ਉਹੀ ਉਹੀ ਤਾਂ ਕਹਿੰਦੇ ਵੀ ਜੇ ਇਹਦੇ ਸੱਟ ਪੇਟ ਮਾਰ ਜਾਂਦੇ, ਠੀਕ ਹੈ ਨਾ ਜੀ, ਜਾਨੀ ਨੁਕਸਾਨ ਦਾ ਵੀ ਡਰ ਸੀਗਾ ਜੀ।
ਹਾਂ।
ਅਤੇ ਚਲੋ ਸ਼ੁਕਰ ਹੈ ਇੱਥੇ ਲਾਹ ਤਾ ਪੈਸੇ ਖੋਹ ਕੇ, ਕੱਲ੍ਹ ਨੂੰ ਹੋਰ ਕਿਤੇ ਵੀ ਸੁੱਟ ਜਾਂਦੇ ਜੀ, ਮਾ ਜਾਨੀ ਨੁਕਸਾਨ ਕਰਕੇ ਵੀ ਸੁੱਟ ਸਕਦੇ ਸੀਗੇ।
ਹੂੰ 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 ਮਤਲਬ ਮੁਹੱਲਿਆਂ ਦੇ ਵਿੱਚ ਔਰਤਾਂ ਰਹਿੰਦੀਆਂ, ਬੱਚੇ ਰਹਿੰਦੇ ਆ, ਜੇ ਮੁਹੱਲਿਆਂ ਦੇ ਵਿੱਚ ਇਸ ਤਰੀਕੇ ਦਾ ਹੋਣ ਲੱਗ ਗਿਆ, ਸੜਕਾਂ ਵੱਡੀਆਂ ਸੜਕਾਂ ਦਾ ਕਿਤੇ ਮੰਨਿਆ ਸੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬੁਰਾ ਹਾਲ।
ਹੂੰ ਬਹੁਤ ਬੁਰਾ ਹਾਲ।
ਹਾਂਜੀ।
ਤੇ ਇਹ ਮਤਲਬ ਉਸ ਤੋਂ ਬਾਅਦ ਪੁਲਿਸ ਨੂੰ ਪੁਲਿਸ ਨੇ ਹੁਣ ਕਾਰਵਾਈ ਕਰ ਦਿੱਤੀ ਹੈ ਇਹਦੇ ਤੇ।
ਹਾਂਜੀ ਹਾਂਜੀ।
ਹੂੰ ਤੁਸੀਂ ਵੀ ਜਾਂਦੇ ਹੁੰਦੇ ਹੋ ਸਵੇਰੇ ਸਬਜ਼ੀ ਲੈਣ?
ਹਾਂਜੀ ਹਾਂਜੀ, ਡੈਡੀ ਨਾਲ ਰੋਜ਼ ਜਾਂਦਾ ਜੀ ਸਬਜ਼ੀ ਲੈਣ।
ਹੂੰ ਉਹ ਤੁਸੀਂ ਰਿਕਸ਼ਾ ਚਲਾਉਂਦੇ ਹੈ?
ਸਬਜ਼ੀ ਤੇ ਊਂ ਹੀ ਰਿਸਕਾ ਚਲਾਉਂਦੇ ਹਾਂ, ਵਿੱਚ ਵਿੱਚ ਸਬਜ਼ੀ ਵੀ ਵੇਚ ਲਈਦਾ ਜੀ।
ਠੀਕ ਆ।
ਰੋਜ਼ ਸਬਜ਼ੀ ਵੇਚਣਾ, ਡੈਡੀ ਦੇ ਵੇਚਦੇ ਨਾ ਸਬਜ਼ੀ, ਹੁਣ ਹੁਣ ਵੀ ਰੇਹੜੀ ਲਾਉਣ ਗਏ ਹੋਏ ਆ ਜੀ।
ਠੀਕ ਆ।
ਸਬਜ਼ੀ ਵੇਚਦੇ ਨਾ, ਟੋਟਲੀ ਸਬਜ਼ੀ ਦਾ ਕੰਮ ਹੀ ਕਰਦੇ ਆ ਸਾਡੇ ਪਰਿਵਾਰ 'ਚ ਜੀ।
ਠੀਕ ਹੈ, ਠੀਕ।
ਹਾਂਜੀ।
ਤਾਂ ਇਹ ਹਾਲਾਤ ਨੇ ਫਰੀਦਕੋਟ ਦੀ ਇਸ ਵਕਤ ਦੀ ਇਹ ਖਬਰ ਹੈ ਕਿ ਜਿੱਥੇ ਰੇਹੜੀਆਂ ਵਾਲੇ, ਰਿਕਸ਼ਿਆਂ ਵਾਲੇ ਵੀ ਸੇਫ ਨਹੀਂ ਹੈ। ਘਰਾਂ ਤੱਕ ਜਿਹੜੇ ਆ ਲੁਟੇਰੇ ਪਹੁੰਚ ਚੁੱਕੇ ਆ, ਆਉਂਦੇ ਨੇ, ਬੰਦੇ ਨੂੰ ਗੱਡੀ 'ਚ ਬਿਠਾਉਂਦੇ ਨੇ, ਕਹਿੰਦੇ ਨੇ ਕਿ ਅਸੀਂ ਸੀਆਈਏ ਸਟਾਫ ਤੋਂ ਆ, ਪੈਸੇ ਤਲਾਸ਼ੀ ਲੈ ਕੇ ਜੋ ਚਾਰ ਹਜ਼ਾਰ ਰੁਪਇਆ ਜੇਬ 'ਚ ਹੁੰਦਾ ਉਹ ਲੁੱਟ ਕੇ ਚਲੇ ਜਾਂਦੇ ਨੇ। ਮਤਲਬ ਇਹਨਾਂ ਗਲੀਆਂ ਦੇ ਵਿੱਚ ਬੱਚੇ ਵੀ ਖੇਡਦੇ ਆ, ਇਹਨਾਂ ਗਲੀਆਂ ਦੇ ਵਿੱਚ ਬਜ਼ੁਰਗ ਵੀ ਬਹਿੰਦੇ ਆ। ਤਾਂ ਇਹਦਾ ਮਤਲਬ ਜੇ ਇਹ ਨੌਜਵਾਨ ਸੇਫ ਨਹੀਂ ਆ ਜਿਹਦੇ ਨਾਲ ਇਹ ਕੁਝ ਵਾਪਰ ਗਿਆ, ਕੱਲ੍ਹ ਨੂੰ ਇੱਥੋਂ ਕੋਈ ਬੱਚੇ ਨਾਲ ਵੀ ਘਟਨਾ ਵਾਪਰ ਸਕਦੀ ਹੈ, ਕੋਈ ਬਜ਼ੁਰਗ ਨਾਲ ਵੀ ਘਟਨਾ ਵਾਪਰ ਸਕਦੀ ਹੈ। ਤਾਂ ਪੰਜਾਬ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਾਂ ਪੰਜਾਬ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ, ਉਹਦੇ ਹਾਲਾਤ ਤੁਸੀਂ ਇਹ ਦੇਖ ਸਕਦੇ ਹੋ ਕਿ ਕਬੱਡੀ ਮੈਚਾਂ 'ਚ ਗੋਲੀਆਂ ਚੱਲ ਜਾਂਦੀਆਂ, ਵੱਡਿਆਂ ਕਾਰੋਬਾਰੀਆਂ ਨੂੰ ਫਰੌਤੀਆਂ ਦੀਆਂ ਕਾਲਾਂ ਆ ਜਾਂਦੀਆਂ ਤੇ ਜਿਹੜੇ ਛੋਟੇ ਮਜ਼ਦੂਰ ਦਿਹਾੜੀਦਾਰ ਹੈ ਉਹਨਾਂ ਨੂੰ ਇਸ ਤਰੀਕੇ ਨਾਲ ਲੁੱਟਿਆ ਜਾਂਦਾ ਹੈ। ਮਤਲਬ ਕੁੱਲ ਮਿਲਾ ਕੇ ਪੰਜਾਬ ਦਾ ਹਰ ਵਰਗ ਹੀ ਜਿਹੜਾ ਉਹ ਅਨਸੇਫ ਹੈ ਤੇ ਇਸ ਤਰੀਕੇ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਹਰ ਰੋਜ਼ ਦੇਖਣ ਨੂੰ ਮਿਲ ਰਹੀਆਂ।